ਕੀ ਹੋ ਗਿਆ, ਤੁਹਾਡਾ ਦਿਮਾਗ ਵੀ ਨੈਗੇਟਿਵ ਸੋਚਦਾ ਆ? ਅੱਜ ਆਪਣੇ ਕੋਲ ਰਾਜਾ ਜੀ ਦਾ ਕਮੈਂਟ ਪਹੁੰਚਾ ਹੈ, ਜੋ ਕਿ ਆਪਾਂ ਨੂੰ ਲਿਖਦੇ ਆ, ਜੇਕਰ ਕੋਈ ਦਿਮਾਗ ਨੈਗੇਟਿਵ ਸੋਚਦਾ ਹੋਵੇ। ਦੋਸਤੋ, ਜਦੋਂ ਵੀ ਸਾਡੇ ਦਿਮਾਗ ਦੇ ਵਿੱਚ ਕੋਈ ਵੀ ਨੈਗੇਟਿਵ ਸੋਚ ਆਉਣੀ ਸ਼ੁਰੂ ਹੋ ਜਾਂਦੀ ਆ, ਆਪਾਂ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਲੈਂਦੇ ਆ, ਪਰ ਦਵਾਈਆਂ ਦੇ ਨਾਲ ਸਾਨੂੰ ਕੋਈ ਵੀ ਫਰਕ ਨਹੀਂ ਪੈਂਦਾ, ਕਿਉਂਕਿ ਅਜਿਹੀਆਂ ਚੀਜ਼ਾਂ ਸਾਨੂੰ ਸਿਰਫ ਸੌਣ ਵਾਸਤੇ ਹੀ ਪ੍ਰਪੇਅਰ ਕਰਦੀਆਂ ਨੇ। ਜਿੰਨਾ ਆਪਾਂ ਸੋਵਾਂਗੇ, ਸਾਡਾ ਜਿਹੜਾ ਮਾਈਂਡ ਆ ਉਹ ਰਿਲੈਕਸ ਰਹੇਗਾ। ਗੁਰਬਾਣੀ ਦੇ ਵਿੱਚ ਇੱਕ ਬਹੁਤ ਵਧੀਆ ਤਰੀਕਾ ਦੱਸਿਆ, ਜੇ ਕਿਸੇ ਜੀਵ ਦੇ ਅੰਦਰ ਨੈਗੇਟਿਵ ਸੋਚ ਆਉਣੀ ਸ਼ੁਰੂ ਹੋ ਗਈ ਹੈ ਤਾਂ ਆਪਾਂ ਕੀ ਕਰਨਾ? ਆਪਾਂ ਉਸ ਪਰਮਾਤਮਾ ਦਾ ਸਿਮਰਨ ਕਰਨਾ। ਕਿਵੇਂ ਕਰਨਾ ਹੈ? ਜਿਵੇਂ ਕਿ ਆਪਾਂ ਵਾਹਿਗੁਰੂ ਦਾ ਜਪ ਕਰਦੇ ਹਾਂ। ਤੁਸੀਂ ਕੋਈ ਵੀ ਆਸਣ ਲੈ ਕੇ ਸਿਰਫ ਪੰਦਰਾਂ ਮਿੰਟ ਕਰਨਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਆਪਣੀ ਜ਼ੁਬਾਨ ਤੋਂ ਉਸ ਨੂੰ ਬੋਲਣਾ ਆ, ਵਾਹਿਗੁਰੂ, ਆਪਣੇ ਕੰਨਾਂ ਦੇ ਨਾਲ ਸੁਣਨਾ ਸ਼ੁਰੂ ਕਰ ਦਿਓ ਤੇ ਨਾਲ ਦੀ ਨਾਲ ਆਪਣੀ ਅੱਖਾਂ ਬੰਦ ਰੱਖੋ ਤਾਂ ਜੋ ਤੁਹਾਨੂੰ ਬਾਹਰਲਾ ਸੰਸਾਰ ਦਿਖਣਾ ਬੰਦ ਹੋ ਜਾਵੇ। ਥੋੜੇ ਦਿਨ ਲਗਾਤਾਰ ਇਸ ਤਰੀਕੇ ਅਭਿਆਸ ਕਰਨ ਦੇ ਨਾਲ ਜੋ ਤੁਹਾਡੇ ਵਿੱਚ ਨੈਗੇਟਿਵ ਸੋਚ ਸੀ, ਉਹ ਪੋਜ਼ਿਟਿਵ ਦੇ ਵਿੱਚ ਬਦਲ ਜਾਵੇਗੀ।